ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ੍ਰੀ ਗੁਰੂ ਅਮਰਦਾਸ ਜੀ ਦੀ ਜੋਤੀ ਜੋਤ ਦਿਵਸ ਦੀ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਸੰਬੰਧੀ ਦੀਆਂ ਤਿਆਰੀਆਂ ਅੱਜ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿਖੇ ਸਬ ਕਮੇਟੀ ਦੀ ਇਕੱਤਰਤਾ ਦੌਰਾਨ ਸ਼ਤਾਬਦੀ ਨੂੰ ਸਮਰਪਿਤ ਚਾਰ ਸੈਮੀਨਾਰ ਕਰਵਾਉਣ ਦਾ ਫੈਸਲਾ ਕੀਤਾ ਹੈ। ਤੇ ਇਹ ਸੈਮੀਨਾਰ ਖਡੂਰ ਸਾਹਿਬ, ਪਟਿਆਲਾ, ਸ੍ਰੀ ਗੁਰੂ ਤੇਗ ਬਹਾਦਰ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼੍ਰੀ ਅੰਮ੍ਰਿਤਸਰ ਵਿਖੇ ਕਰਵਾਏ ਜਾਣਗੇ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਹੈ ਕਿ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੱਖ-ਵੱਖ ਸਬ ਕਮੇਟੀਆਂ ਬਣਾਈਆਂ ਨੇ। ਉਹਨਾਂ ਦੱਸਿਆ ਕਿ ਅੱਜ ਦੀ ਇਕੱਤਰਤਾ ਵਿੱਚ ਸ਼ਤਾਬਦੀ ਨੂੰ ਸਮਰਪਿਤ ਕੀਤੇ ਜਾਣ ਵਾਲੇ ਚਾਰ ਸੈਮੀਨਾਰਾਂ ਬਾਰੇ ਚਰਚਾ ਹੋਈ ਹੈ। ਤਾਂ ਉੱਥੇ ਉਹਨਾਂ ਕਿਹਾ ਕਿ ਸੈਮੀਨਾਰ ਕਰਵਾਉਣ ਦਾ ਮੰਤਵ ਗੁਰੂ ਸਾਹਿਬਾਨ ਸੰਬੰਧੀ ਇਤਿਹਾਸ ਦੀ ਖੋਜ ਕਾਰਨਾਂ ਨੂੰ ਉਤਸ਼ਾਹਿਤ ਕਰਨਾ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀ ਦੇ ਲਈ ਦਸਤਾਵੇਜ਼ ਸੰਗਠਿਤ ਕੀਤੇ ਜਾਣ। ਤਾਂ ਉੱਥੇ ਉਹਨਾਂ ਕਿਹਾ ਕਿ ਇਹਨਾਂ ਸੈਮੀਨਾਰਾਂ ਵਿੱਚ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਵਿਦਵਾਨਾਂ ਨੂੰ ਸੱਦਿਆ ਜਾਵੇਗਾ, ਉਹਨਾਂ ਦੇ ਖੋਜ ਪੱਧਰਾਂ ਉੱਤੇ ਵਿਚਾਰ ਚਰਚਾ ਹੋਵੇਗੀ। ਤੇ ਭਾਈ ਖਾਲਸਾ ਨੇ ਕਿਹਾ ਕਿ ਸੈਮੀਨਾਰਾਂ ਦੀਆਂ ਤਰੀਕਾਂ ਜਲਦ ਨਿਰਧਾਰਿਤ ਕਰ ਜਾਣਗੀਆਂ। ਦੱਸਣਯੋਗ ਹੈ ਕਿ ਸ਼ਤਾਬਦੀ ਮੌਕੇ ਤੇਰਾਂ ਤੇ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਦੀਵਾਨ ਹਾਲ ਸ਼੍ਰੀ ਅੰਮ੍ਰਿਤਸਰ ਵਿਖੇ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਸਤੰਬਰ ਨੂੰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਸਮਾਗਮ ਕੀਤਾ ਜਾਵੇਗਾ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਜਿਹੜਾ ਉਹ ਸੋਲਾਂ, ਸਤਾਰਾਂ ਤੇ ਅਠਾਰਾਂ ਸਤੰਬਰ ਨੂੰ ਗੁਰਦੁਆਰਾ ਗੋਇੰਦਵਾਲ ਸਾਹਿਬ ਵਿਖੇ ਗੁਰਮਤਿ ਅਨੁਕੂਲ ਵੱਡੇ ਪੱਧਰ ਤੇ ਉਹ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾਊਗਾ। ਉਹਦੇ ਨਾਲ ਸਾਹਿਬ ਸਤਿਗੁਰੂ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਜਿਹੜਾ ਉਹ ਤੇਰਾਂ ਤੇ ਚੌਦਾਂ ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਅੰਮ੍ਰਿਤਸਰ ਵਿਖੇ ਮਨਾਇਆ ਜਾਊਗਾ। ਇਹਨਾਂ ਦੋਹਾਂ ਪ੍ਰੋਗਰਾਮਾਂ ਲਈ, ਸ਼ਤਾਬਦੀਆਂ ਲਈ ਜਿਹੜੀਆਂ ਸਬ ਕਮੇਟੀਆਂ ਨਿਯੁਕਤ ਕੀਤੀਆਂ ਸੀ, ਜਿਨ੍ਹਾਂ ਦੀ ਅੱਜ ਸਮੂਹਿਕ ਤੌਰ ਤੇ ਇਕੱਠੇ ਸਾਰੀ ਮੀਟਿੰਗ ਹੋਈ ਆ, ਔਰ ਇਹਦੇ ਵਿੱਚ ਸਾਰੇ ਪ੍ਰੋਗਰਾਮ ਜਿਹੜੇ ਆ ਉਹ ਵੱਡੇ ਪੱਧਰ ਤੇ ਲਿਖੇ ਗਏ, ਜਿਨ੍ਹਾਂ ਦੇ ਵਿੱਚ ਮਹਾਨ ਨਗਰ ਕੀਰਤਨ ਜਿਹੜੇ ਉਹ ਵੀ ਸ਼ਾਮਲ ਕੀਤੇ ਗਏ। ਸਤਿਗੁਰਾਂ ਦਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਸਥਾਨ ਗੁਰਦੁਆਰਾ ਸੰਨ ਸਾਹਿਬ ਤੋਂ ਪਹਿਲੀ ਸਤੰਬਰ ਨੂੰ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਨੂੰ ਇੱਥੋਂ ਅਮਰ ਵੇਲੇ ਅੰਮ੍ਰਿਤ ਵੇਲੇ ਪ੍ਰਾਰੰਭ ਹੋਊਗਾ ਤੇ ਵੱਖ-ਵੱਖ ਨਗਰਾਂ ਥਾਣੀ ਸ਼ਾਮ ਨੂੰ ਜਾ ਕੇ ਗੁਰਦੁਆਰਾ ਗੋਇੰਦਵਾਲ ਸਾਹਿਬ ਉਹਨਾਂ ਦੀ ਸਮਾਪਤੀ ਹੋਊਗੀ। ਇਸੇ ਤਰਜ਼ ਤੇ ਗੁਰਦੁਆਰਾ ਚੋਹਲਾ ਸਾਹਿਬ ਉੱਥੋਂ ਇੱਕ ਮਹਾਨ ਨਗਰ ਕੀਰਤਨ ਸੱਤ ਸਤੰਬਰ ਨੂੰ ਉਹ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਅੰਮ੍ਰਿਤ ਵੇਲੇ ਪਵਿੱਤਰ ਧਰਤੀ ਤੋਂ ਚਾਲੇ ਪਾਊਗਾ ਤੇ ਉਹਦੀ ਸਮਾਪਤੀ ਸ਼ਾਮ ਨੂੰ ਜਾ ਕੇ ਖਡੂਰ ਸਾਹਿਬ ਗੁਰਦੁਆਰੇ ਸਾਹਿਬ ਵਿਖੇ ਹੋਊਗੀ, ਗੋਇੰਦਵਾਲ ਸਾਹਿਬ। ਇਸੇ ਤਰਜ਼ ਦੇ ਉੱਤੇ ਤੇਰਾਂ ਤਰੀਕ ਨੂੰ ਇੱਕ ਮਹਾਨ ਨਗਰ ਕੀਰਤਨ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਉਹਨੇ ਆਪਣੇ ਤੌਰ ਤੇ ਪ੍ਰੋਗਰਾਮ ਇਹ ਲਿਖਿਆ, ਉਹ ਵੀ ਮਹਾਨ ਨਗਰ ਕੀਰਤਨ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਨੂੰ ਜਾਊਗਾ। ਤੇ ਤੇਰਾਂ ਤੇ ਚੌਦਾਂ ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਰਾਤ ਦੇ ਵੱਡੇ ਸਮਾਗਮ, ਜਿਵੇਂ ਰਾਗ ਦਰਬਾਰ ਸਾਡਾ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਤੇ ਹੁੰਦਾ, ਉਸੇ ਤਰਜ਼ ਤੇ ਸਤਿਗੁਰਾਂ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ ਮਹਾਨ ਨਿਰਧਾਰਤ ਰਾਗਾਂ ਵਿੱਚ ਜਿਹੜਾ ਆ ਉਹ ਕੀਰਤਨ ਦਰਬਾਰ ਹੋਊਗਾ। ਤੇ ਚੌਦਾਂ ਤਰੀਕ ਨੂੰ ਸਾਰਾ ਅੰਮ੍ਰਿਤ ਵੇਲੇ ਤੋਂ ਭੋਗਾਂ ਤੋਂ ਲੈ ਕੇ ਸ਼ਾਮ ਤੱਕ ਇਹ ਜਿਹੜੇ ਦੀਵਾਨ ਪਵਿੱਤਰ ਸਜਾਏ ਜਾਣਗੇ। ਸੋ ਇਸੇ ਤਰਜ਼ ਤੇ ਸੋਲਾਂ, ਸਤਾਰਾਂ ਤੇ ਅਠਾਰਾਂ ਇਹ ਗੋਇੰਦਵਾਲ ਸਾਹਿਬ ਵਿਖੇ ਪਵਿੱਤਰ ਧਰਤੀ ਦੇ ਉੱਤੇ ਇਹ ਪ੍ਰੋਗਰਾਮ ਉਲੀਕੇ ਗਏ ਆ, ਜਿਨ੍ਹਾਂ ਦੇ ਵਿੱਚ ਸਤਾਰਾਂ ਤਰੀਕ ਨੂੰ ਇੱਕ ਵੱਡਾ ਮਹਾਨ ਨਗਰ ਕੀਰਤਨ ਜਿਹੜਾ ਪੈਦਲ ਚਾਲੇ ਪਾਊਗਾ ਗੁਰਦੁਆਰਾ ਖਡੂਰ ਸਾਹਿਬ ਤੋਂ ਪਵਿੱਤਰ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ, ਉਹ ਸਾਰਾ ਪੈਦਲ ਹੀ ਹੋਊਗਾ ਤੇ ਉਹਦਾ ਜਾਹੋ ਜਲਾਲ ਵੀ ਪੁਰਾਤਨ ਮਰਿਆਦਾ ਅਨੁਸਾਰ ਉਹ ਵੱਡੇ ਪੱਧਰ ਤੇ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕੀਤੀ ਗਈ ਆ ਕਿ ਵੱਧ ਤੇ ਵੱਧ ਉਹਦੇ ਵਿੱਚ ਸ਼ਮੂਲੀਅਤ ਕਰਨੀ ਆ ਤੇ ਉਹਦੇ ਵਿੱਚ ਆਪਣਾ ਯੋਗਦਾਨ ਵੀ ਪਾਉਣਾ। ਇਸੇ ਤਰ੍ਹਾਂ ਵੱਖ-ਵੱਖ ਸਾਡੇ ਆਗੂਆਂ ਵੱਲੋਂ ਵਿੱਚੋਂ ਮੰਨਣ ਸਾਹਿਬ ਇਹਨੇ ਵੀ ਜਲੰਧਰ ਤੋਂ ਪ੍ਰੋਗਰਾਮ ਲਿਖਿਆ, ਇਹ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ, ਪਰ ਜਿਹੜੇ ਆਪਣੇ ਤੌਰ ਤੇ ਸ਼ਤਾਬਦੀਆਂ ਨੂੰ ਸਮਰਪਿਤ ਜਿਹੜੇ ਸਮਾਗਮ ਰੱਖੇ ਆ ਉਹ ਤੇਰਾਂ, ਚੌਦਾਂ ਤੇ ਸੋਲਾਂ ਤੇ ਸਤਾਰਾਂ, ਅਠਾਰਾਂ, ਸੋਲਾਂ, ਸਤਾਰਾਂ ਤੇ ਅਠਾਰਾਂ ਨੂੰ ਰੱਖੇ ਗਏ ਆ। ਸੋ ਮੈਂ ਸਮੁੱਚੇ ਤੌਰ ਤੇ ਸਾਰੇ ਖਾਲਸਾ ਪੰਥ ਨੂੰ ਤੇ ਉਚੇਚੇ ਤੌਰ ਤੇ ਸਿੱਖ ਪੰਥ ਨੂੰ ਸਮੁੱਚੇ ਨੂੰ ਬੇਨਤੀ ਕਰਦਾ ਕਿ ਤੇਰਾਂ, ਚੌਦਾਂ ਤਰੀਕ ਨੂੰ ਮੰਜੀ ਸਾਹਿਬ ਦੀਵਾਨ ਹਾਲ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਉਹ ਇੱਥੇ ਮਨਾਈਏ, ਅੰਮ੍ਰਿਤਸਰ ਵੱਡੇ ਪੱਧਰ ਤੇ ਸ਼ਮੂਲੀਅਤ ਕਰੀਏ ਤੇ ਸੋਲਾਂ ਤੇ ਸਤਾਰਾਂ ਤੇ ਅਠਾਰਾਂ ਪੁਰਾਤਨ ਰਵਾਇਤਾਂ ਅਨੁਸਾਰ ਜਿਹੜੀ ਉੱਥੇ ਸਾਡੀ ਪਰੰਪਰਾ ਪਹਿਲਾਂ ਚੱਲਦੀ ਆ ਉਸੇ ਤਰਜ਼ ਤੇ ਉਹ ਉੱਥੇ ਪ੍ਰੋਗਰਾਮ ਜਿਹੜੇ ਆ ਉਹਨਾਂ ਦੀ ਸ਼ੁਰੂਆਤ ਹੋਊਗੀ ਤੇ ਅਠਾਰਾਂ ਤਰੀਕ ਨੂੰ ਉਹਦਾ ਜਿਹੜਾ ਸਾਰਾ ਰਾਤ ਤੱਕ ਉੱਨੀ ਤੱਕ ਉਹ ਜਿਹੜਾ ਪ੍ਰੋਗਰਾਮ ਸਾਰਾ ਲਿਖਿਆ ਗਿਆ।
ਸਾਰੀਆਂ ਜਥੇ ਨੂੰ ਸੱਦਾ ਪੱਤਰ ਭੇਜੇ ਜਾ
ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਆ ਉਹਨਾਂ ਦੀਆਂ ਅੱਜ ਡਿਊਟੀਆਂ ਮੈਂਬਰ ਸਾਹਿਬਾਨਾਂ ਦੀਆਂ ਵੀ ਤੇ ਪ੍ਰਚਾਰਕਾਂ ਦੀਆਂ ਲਾਈਆਂ ਕਿ ਤੁਸੀਂ ਸਾਰਿਆਂ ਨੇ ਸਾਰੀਆਂ ਸਮੂਹ ਸਭਾ ਸੁਸਾਇਟੀਆਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਸੇਵਾ ਪੰਥੀ, ਨਿਰਮਲੇ, ਉਦਾਸੀਨ, ਜਿੰਨੀਆਂ ਵੀ ਸੰਪਰਦਾਵਾਂ ਸਿੱਖ ਪੰਥ ਦੇ ਵੱਖ-ਵੱਖ ਅਨਿੱਖੜਵੇਂ ਅੰਗ ਆ, ਉਹਨਾਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਆ ਵੀ ਉਹ ਆ ਕੇ ਆਉਣ।
ਸੱਦਾ ਪੱਤਰ ਭੇਜੇ।
ਇੱਕ ਨਾਲ ਜਿੰਨੇ ਵੀ ਮੈਨੇਜਰ ਸਾਹਿਬਾਨ ਆ, ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਆਪਣੇ ਆਪਣੇ ਸਥਾਨਾਂ ਦੇ ਉੱਤੇ ਇਹ ਗੋਇੰਦਵਾਲ ਸਿੱਖੀ ਦਾ ਧੁਰਾ, ਇਸ ਵੱਡੇ ਬੋਰਡ ਜਿਹੜੇ ਲੋਹੇ ਦੇ ਪੱਕੇ ਸਥਾਪਿਤ ਕਰਨੇ ਆ। ਉਹ ਤੋਂ ਇਲਾਵਾ ਹਰ ਇੱਕ ਸਥਾਨ ਨੇ ਜਿੰਨਾ ਜਿੰਨਾ ਵੀ ਉਹਦੀ ਲਿਮਟ ਆ, ਉਹਦੇ ਵਿੱਚ ਫਲੈਕਸਾਂ ਦੇ ਰੂਪ ਦੇ ਵਿੱਚ ਇਹ ਸੋਲਾਂ, ਸਤਾਰਾਂ, ਅਠਾਰਾਂ ਤੇ ਤੇਰਾਂ ਤੇ ਚੌਦਾਂ ਦੇ ਪ੍ਰੋਗਰਾਮ ਜਿਹੜੇ ਆ ਤੇ ਗੋਇੰਦਵਾਲ ਸਾਹਿਬ ਸਿੱਖੀ ਦਾ ਧੁਰਾ, ਉਹ ਵੱਖ-ਵੱਖ ਜੀਟੀ ਰੋਡਾਂ ਤੇ ਵੀ ਸਾਰੇ ਲਾਉਣੇ ਆ। ਸੋ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਵਿੱਚ ਸ਼ਮੂਲੀਅਤ ਕਰੀਏ ਤੇ ਨਾਲ ਦੀ ਨਾਲ ਵੱਧ ਤੋਂ ਵੱਧ ਸੰਗਤਾਂ, ਕਿਉਂਕਿ ਅੰਮ੍ਰਿਤ ਸੰਚਾਰ ਦੀ ਲੜੀ ਚੱਲ ਰਹੀ ਆ, ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਅੰਮ੍ਰਿਤਧਾਰੀ ਵੀ ਹੋਈਏ, ਬਾਣੀ ਤੇ ਬਾਣੇ ਦੇ ਜਿਹੜੇ ਉਹ।